ਸਾਰੇ ਸਾਰਿਆਂ ਦਾ ਹੱਥ ਬਨ ਕੇ ਸ਼ੁਕਰਾਨਾ ਕਰਦੀਆਂ ਆਪ ਦੇ ਰੋਜ਼ੇਵਿਆਂ ਤੋਂ ਕੀਮਤੀ ਸਮਾਂ ਕੱਢ ਕੇ ਤੁਸੀਂ ਇੰਨੀ ਵੱਡੀ ਗਿਣਤੀ ਵਿੱਚ ਸਾਰੇ ਇੱਥੇ ਆਇਓ ਅੱਜ ਇਥੇ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇੱਕ ਵਾਰ ਫੇਰ ਪੰਜਾਬ ਦੀ ਜਨਤਾ ਨੇ ਅਗਲੇ 5 ਸਾਲਾਂ ਦਾ ਫੈਸਲਾ ਕਰਨਾ ਹੈ ਕਿ ਦਿੱਲੀ ਦੀ ਸਰਕਾਰ ਵਿੱਚ ਅਸੀਂ ਕਿਹੜੇ ਉਮੀਦਵਾਰ ਨੂੰ ਭੇਜ ਕੇ ਅਸੀਂ ਮਾਣ ਰੱਖ ਸਾਂ ਵਿਸ਼ਵਾਸ ਰੱਖ ਸਕਦੇ ਹਾਂ ਕਿ ਆ ਸਾਡੀ ਤਕਲੀਫਾਂ ਦੀ ਗੱਲ ਦਿੱਲੀ ਵਿੱਚ ਉਠਾਉਣਗੇ ਸੱਤਾਧਾਰੀ ਪਾਰਟੀ ਦੇ ਨਾਲ ਰਲ ਲਲ ਕੇ ਦੇ ਪਿਛਲੇ ਸਮੇਂ 'ਚ ਕਿਹੜੀ ਪਾਰਟੀ ਨੇ ਵੋਟਾਂ ਦੇ ਵੇਲੇ ਕੀ ਕਿਹਾ ਤੇ ਜਦੋਂ ਉਹਨਾਂ ਨੂੰ ਸਰਕਾਰ ਬਣ ਗਈ ਤੇ ਉਹਨਾਂ ਦੇ ਵਾਦੇ ਉਹ ਤੇ ਕੌਣ ਕਿੰਨਾ ਪੂਰਾ ਉਤਰਿਆ ਇਹ ਆਪ ਦੀ ਵੋਟਾਂ ਦੇ ਰਾਹੀਂ ਤੁਸੀਂ ਸਰਕਾਰ ਨੂੰ ਇੱਕ ਸਨੇਹਾ ਦਿੰਦੇ ਹੋ ਕਿਉਂਕਿ ਲੋਕ ਜਿਹਦੇ ਨਾਲ ਤੁਸੀਂ ਸਰਕਾਰ ਬਣਾਉਂਦੇ ਹੋ ਤੇ ਜੇ ਅੱਜ ਵੇਖਿਆ ਜਾਏ ਕਿ ਜੇ ਪਿਛਲੇ ਪੰਜ ਸਾਲਾਂ ਚ ਆਪਾਂ ਦੇਖ ਲਈਏ ਤਾਂ ਕਾਂਗਰਸੀਆਂ ਨੇ ਸਾਨੂੰ ਕਿਹਾ ਸੀ ਕਿ ਘਰ-ਘਰ ਨੌਕਰੀ ਦਵਾਂਗੇ ਸਾਡੇ ਬੱਚਿਆਂ ਨੂੰ ਜਿਹਨੂੰ ਨੌਕਰੀ ਨਹੀਂ ਦਿੰਦੇ ਉਹਨਾਂ ਨੂੰ ਦੇ ਇੱਥੇ ਤਾਂ ਹੀ ਬੱਚਿਆਂ ਨੂੰ ਮੋਬਾਈਲ ਫੋਨ ਓਟ ਦੇਣ ਤੋਂ ਪਹਿਲੇ ਕਿ ਸਾਡਾ ਹੱਕ ਨਹੀਂ ਬੰਦਾ ਕਿ ਆਪਾਂ ਸੋਚਿਆ ਵੀ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਵੋਟਾਂ ਵੇਲੇ ਤਾਂ 5 ਸਾਲ ਕੁਰਸੀ ਵਿੱਚ ਬੈਠ ਕੇ ਐਸ਼ਾ ਕੀਤਾ ਕਿ ਸਾਡੇ ਘਰਾਂ 'ਚ ਨੌਕਰੀਆਂ ਮਿਲੀਆਂ ਬੱਚਾ ਨੂੰ ਕਿ ਬੇਰੋਜ਼ਗਾਰੀ ਪੱਤਾ ਮਿਲਿਆ 6 ਮਹੀਨਿਆਂ ਵਿੱਚੋਂ ਕਿ ਮੈਂ ਬੋਇਲ ਫੋਨ ਮਿਲਿਆ ਤੇ ਜੇ ਪਹਿਲੇ ਝੂਠ ਮਾਰਿਆ ਸੀ ਤਾਂ ਹੁਣ ਦੀ ਗੱਲਾਂ ਕਿਉਂ ਆਪਾਂ ਸੁਣੀਏ ਕਿਉਂਕਿ ਮੌਕਾ ਤਾਂ ਦਿੱਤਾ ਸੀ ਐਸੀ ਤਰ੍ਹਾਂ ਆਪਾਂ ਵਚਾੜੋ ਵਲੀ ਪਾਰਟੀ ਹੋਏ ਜਿਹੜੀ ਪਾਰਟੀ ਕਹਿੰਦੀ ਸੀ ਕਿ ਨਾ ਰੰਗਲਾ ਪੰਜਾਬ ਅਸੀਂ ਬਣਾ ਦਾਂਗੇ ਨਾ ਵੱਡਾ ਬਦਲਾਅ ਆਜੂਗਾ ਕੀ ਇਥੇ ਸਾਰੇ ਕੱਚੇ ਮੁਲਾਜ਼ਮ ਪੱਕੇ ਕਰ ਦਿੱਤੇ ਜਾਣਗੇ ਵਿਦੇਸ਼ ਤੋਂ ਕਿਹੜਾ ਬੱਚਾ ਜਾਊਗਾ ਵਿਦੇਸ਼ੋਂ ਆ ਕੇ ਬੱਚੇ ਇੱਥੇ ਬੈਠਿਆ ਕਰਨਗੇ ਕੋਈ ਧਰਨਾ ਹੀ ਨਹੀਂ ਲੱਗੂਗਾ ਪੰਜਾਬ 'ਚ ਦੇਖੀ ਪੰਜਾਬ 'ਚ ਧਰਨੇ ਖਤਮ ਹੋ ਗਏ ਕੀ ਪਿੰਡ 'ਚ ਜਿਹੜੇ ਕੋਈ ਕੱਚੇ ਮੁਲਾਜ਼ਮ ਸਿਗੇ ਜਦੋਂ ਆਪਣਾ ਹੱਕ ਮੰਨਣ ਮੰਗਣ ਜਾਂਦੇ ਨੇ ਦਾਂਗਾ ਨਾਲ ਕੁੱਟਕੁੱਟ ਉਹਨਾਂ ਦਾ ਕੀ ਹਾਲ ਹੁੰਦਾ ਹੈ ਕਿਉਂ ਕੀਤਾ ਜਾਂਦਾ ਸੀ ਪੱਕੇ ਕਰਨ ਦਾ ਵਾਅਦਾ ਕੀਤਾ ਸੀ ਵੋਟਾਂ ਵੇਲੇ ਤੇ ਕਿਹੜੇ ਪੜੇ ਲਿਖੇ ਮੁੰਡੇ ਦਾ ਅੱਜ ਤੁਹਾਡੇ ਪਰਿਵਾਰਾਂ ਵਿੱਚ ਜਿਹੜਾ ਮਾਪਿਆਂ ਦੀ ਜ਼ਮੀਨ ਵੇਚ-ਪੇਚ ਵਿਦੇਸ਼ਾਂ ਵੱਲ ਨਹੀਂ ਭਜ ਰਿਆ ਕਿ ਇੱਥੇ ਤਾਂ ਕੁਝ ਭੋਖ ਨਜ਼ਰ ਹੀ ਨਹੀਂ ਆਉਂਦਾ ਜਿਨ੍ਹਾਂ ਨੇ ਕਿਸਾਨਾਂ ਨੂੰ ਕਿਹਾ ਸੀ ਤੁਹਾਡਾ ਸਾਰਾ ਕਿਸਾਨਾਂ ਕਰਜ਼ੀ ਮਾਫ਼ ਕਰਜ਼ਾ ਮਾਫ਼ ਕਰ ਦਾਂਗੇ ਬੈਂਕਾਂ ਦਾ ਆੜਤੀਆਂ ਦਾ ਸਾਰਾ ਕਰਜ਼ਾ ਮਾਫ਼ ਹੋ ਜਾਊਗਾ ਤੇ ਤੁਹਾਨੂੰ ਇਹ ਵਾਅਦਾ ਕਰਕੇ ਜਦ 5 ਸਾਲ ਤੁਸੀਂ ਉਹਨਾਂ ਦੀ ਸਰਕਾਰ ਬਣਾ ਦਿੱਤੀ ਇੱਕ ਹੱਥ ਖੜਾ ਕਰਕੇ ਮੈਨੂੰ ਉਹ ਕਿਸਾਨ ਤਾਂ ਦੱਸੇ ਕਿ ਸਾਰਿਆਂ ਦਾ ਨਹੀਂ ਕਰਾ ਇੱਕ ਕਿਹੜਾ ਕਿਸਾਨ ਹੈ ਜਿਹਦਾ ਸਾਰਾ ਕਰਜ਼ਾ ਮਾਫ਼ ਕੀਤਾ ਕਾਂਗਰਸੀਆਂ ਨੇ ਤੇ ਕੀ ਆਪਾਂ ਝੂਠੇ ਲਾਰੇ ਸੁਣਨ ਵਾਸਤੇ ਵੋਟ ਪਾਉਂਦੇ ਆ ਇਹ ਜਿਹੜੀ ਝਾੜੂ ਪਾਰਟੀ ਸੀ ਆ ਕੀ ਕਹਿੰਦੀ ਸੀ ਕਿ ਤੁਹਾਡੇ ਤੁਹਾਡੇ ਸਥਾ ਤੋਂ ਸਰਕਾਰ ਚੱਲੂਗੀ ਤੁਹਾਡੇ ਵਰਗਿਆਂ ਤੁਹਾਡੇ ਵਿੱਚ ਰਵਾਂਗੇ ਕੋਈ ਕਿਸਾਨਾਂ ਨੂੰ ਕੋਈ ਵੀ ਆਪਦਾ ਆ ਜਾਏ ਤੇ ਆ ਕੇ ਤੁਹਾਡੀ ਬਾਹ ਫੜਾਂਗੇ ਗਰਗੋਰੀਆਂ ਤਾਂ ਹੁੰਦੀਆਂ ਰਹਿ ਗਈ ਪਹਿਲੇ 25000 ਮੁਆਵਜ਼ਾ ਤੁਹਾਡੇ ਖਾਤੇ ਵਿੱਚ ਪਹੁੰਚ ਜਾਊਗਾ ਮਰੀ ਹੋ ਲੈ ਤੇ ਹੁਣ 22 ਸਾਲਾਂ ਚ ਉਹਨੇ ਹਾਲੀ ਚ ਕਣਕਾ ਦਾ ਨੁਕਸਾਨ ਬੇਮੌਸਮੀ ਮੀਂਹ ਦੇ ਨਾਲ ਗੜਿਆਂ ਦੇ ਨਾਲ ਹੋਇਆ ਪਸ਼ੂ ਡੰਗਰ ਤੁਹਾਡੇ ਬਿਮਾਰੀ ਦੇ ਨਾਲ ਮਰੇ ਮਰੇ ਕਿ ਨਹੀਂ ਫਿਰ ਨਰਮੇ ਵਿੱਚ ਬਿਮਾਰੀ ਲੱਗੀ बड़े अੱਖਾਂ ਦੇ ਸਾਹਮਣੇ ਪੰਜਾਬ ਵਿੱਚ ਹੜ੍ਹਾਂ ਦੇ ਨਾਲ ਕਿੰਨਾ ਵੱਡਾ ਨੁਕਸਾਨ ਕਿਸਾਨਾਂ ਦਾ ਹੋਇਆ ਇਹ ਦੱਸੋ ਤਾਂ ਸਹੀ ਮੈਨੂੰ ਕੀ ਇਹ ਵੱਡੇ ਬਦਲਾਵ ਵਾਲਾ ਹੈ ਵੱਡੀ ਵੱਡੀ ਗੱਪਾਂ ਮਾਰ ਅੱਜ ਤਾਂ ਹੱਥ ਖੜੇ ਕਰਕੇ ਦਿਖਾਓ ਕਿਨੂੰ ਪਸ਼ੂ ਡੰਗਰ ਦਾ ਮਿਲਿਆ ਹੈਗਾ ਕਿਨੂੰ ਤਨਕਾ ਦਾ ਮਿਲਿਆ ਹੈਗਾ ਲੋ 2 ਮਾਰਚ ਤੇ ਕਰੇ ਪਿਛਲੇ ਸਾਲ ਤੇ ਕਰੇ ਵੀ ਨਹੀਂ ਮਲੇ ਤਾਂ ਤੁਹਾਡਾ ਸਾਰ ਵੀ ਲੈਣਾ ਨਹੀਂ ਕਿ ਨਹੀਂ ਹਾਲ ਪੁੱਛਣਾ ਹੈ ਹਮਦਰਦੀਆਂ ਹੀ ਕਰ ਲੈਂਦੇ ਜੇ ਦਵਾਨੀ ਦੇਣੀ ਨਹੀਂ ਤੇ ਜਦ ਆਹੀ ਖਜ਼ਾਨਾ ਜਦ ਬਾਦਲ ਸਾਹਿਬ ਦੇ ਕੋਲ ਸੀਗਾ ਤੇ ਯਾਦ ਕਰੋ ਫਿਰ ਬਾਦਲ ਸਾਹਿਬ ਦੇ ਸਮੇਂ ਪਹਿਲੀ ਵਾਰੀ ਉਹਨਾਂ ਦੇ ਬੈਠੇ ਚਿੱਟੇ ਮੱਛੜ ਦੇ ਨਾਲ ਨੁਕਸਾਨ ਹੋਇਆ ਸੀ ਨਰਮੇ ਦਾ ਤੇ ਦੱਸੋ ਮੈਨੂੰ ਜੇ ਬਾਦਲ ਸਾਹਿਬ ਨੇ 6 ਹਫ਼ਤਿਆਂ ਦੇ ਅੰਦਰ ਜਿੱਥੇ ਨਰਮੇ ਦਾ ਕਿਸਾਨ ਬੈਠੇ ਸੀ ਤੁਹਾਨੂੰ ਮੁਆਵਜ਼ਾ ਪਹੁੰਚਾਇਆ ਕਿ ਨਹੀਂ ਤੁਹਾਡੇ ਪਿੰਡ 'ਚ ਵੀ ਆਇਆ ਪਿੰਡ ਵਾਲੇ ਤਾਂ ਸਿਰ ਨਹੀਂ ਹਿਲਾਰੇ ਆਹ ਸਾਰੇ ਪ੍ਰਧਾਨ ਸਾਹਿਬ ਕਹਿੰਦੇ ਝੋਨੇ ਵਾਲੇ ਵੀ ਲੈ ਗਏ ਬਿਲਕੁਲ ਸਹੀ ਕਹਿ ਰਹੇ ਨੇ ਨਰਮੇ ਭਲੇ ਤਾਂ ਲੈ ਗਏ ਛੋਨੇ ਵਾਲੇ ਵੀ ਲੈ ਗਏ ਤੇ ਜਿਨ੍ਹਾਂ ਦੀ ਚੁਗਾਈ ਦੀ ਮਜ਼ਦੂਰੀ ਮਾਰੀ ਗਈ ਸੀ ਦੇਸ਼ ਦੇ ਇਤਿਹਾਸੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਬਾਲ ਸਾਹਿਬ ਨੇ ਤੇ ਫਿਰ ਇਹਨਾਂ ਦੇ ਸਰਕਾਰਾਂ ਜਦ ਉਹ ਹੀ ਖਜ਼ਾਨਾ ਵੋਟਾਂ પાਕੇ ਤੁਸੀਂ ਇਹਨਾਂ ਨੂੰ ਕੁਰਸੀ ਦਿੱਤੀ ਤੇ ਫਿਰ ਇੰਨਾ ਸਾਰਾ ਨੁਕਸਾਨ ਹੋ ਗਿਆ ਤੁਹਾਡੀ ਸਾਰ ਤੱਕ ਨਹੀਂ ਲਿੱਤੀ ਫਿਰ ਵੋਟ ਕਿਉਂ ਪਾਉਂਦੇ ਆਪਾਂ ਇਹਨਾਂ ਨੂੰ ਗੱਲਾਂ ਸੁਣਨ ਵਾਸਤੇ ਪਾਉਂਦੇ ਆ ਹਾਂ ਤੇ ਫਿਰ ਬੀਬੀਆਂ ਨੂੰ ਕੀ ਕਹਿੰਦੇ ਸੀ ਵਾਨੋ ਤਾਂ ਵੱਡੇ ਵੱਡੇ ਲਾਰੇ ਲਾਇ ਸੀ ਇਹ ਝਾੜੂ ਨੇ ਪਹਿਲੇ ਤਾਂ ਤੁਹਾਡੇ ਫਾਰਮ ਵੀ ਪਰਵਾਏ ਸੀ ਹਾਂ ਵੀ ਹਰ ਮਹੀਨਾ ਤੁਹਾਨੂੰ 1000 ਰੁਪਏ ਦਿਆ ਕਰਾਂਗੇ ਇੱਕ ਮੌਕਾ ਦੇ ਦਿਓ ਬਈ ਮੰਨੋ ਤੇ ਬੀਬੀਆਂ ਨੇ ਵੀ ਚੱਕ ਚੱਕ 1000 ਰੁਪਏ ਦੀ ਆੜ ਚ ਜੂ ਝਾੜੂ ਦਾ ਬਟਨ ਨਾਪ ਨਾਪਾ ਝਾੜੂ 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 ਕਰਕੇ ਐਨੀ ਵੱਡੀ ਸਰਕਾਰ ਉਹਨਾਂ ਦੀ ਬਣਾਤੀ ਤੇ ਖਾਤੇ ਖੋਲੀ ਬੈਠੇ ਹੋ ਦੱਸੋ ਕਿਦੇ ਹੱਥ ਕਿਦੇ ਖਾਤੇ 'ਚ 2 ਸਾਲ ਤੋਂ ਵਾਦੋ ਕੀਆ 25 26000 ਪਹੁੰਚਨੇ ਚਾਹੀਦੇ ਦੱਸੋ ਕਿ 2600000 ਰੁਪਏ ਜੇ ਕਿਸੇ ਦੇ ਖਾਤੇ ਚ ਆਇਆ ਹੋਰ ਉਹ ਵੱਡੀ ਵੱਡੀ ਗੱਪਾਂ ਛੱਡਣ ਵਾਲੇ 1000 ਰੁਪਏ ਦੀ ਗੱਲ ਕਰਦਾ ਹੁਣ ਤਾਂ ਨਵੀਂ ਗੱਲਾਂ ਤੁਹਾਨੂੰ ਸੁਣਾਉਂਦਾ ਤੁਸੀਂ ਇੱਥੇ ਇਕੱਲੇ ਇਹਨਾਂ ਦੀ ਗੱਲਾਂ ਸੁਣਨ ਵਾਸਤੇ ਬੈਠੇ ਹੋਇਓ ਇਸ ਕਰਕੇ ਸਰਕਾਰ ਮੰਗਦੇ ਹੋ ਗੁਟਕਾ ਸਾਫ ਦੀ ਸੌਂ ਖਾੜ ਕੇ ਕੀ ਕਹਿੰਦੇ ਸੀ ਨਸ਼ੇ ਖਤਮ ਕਰ ਦੇਣਗੇ ਬੋਲਦਾ ਸੀ ਪੰਜਾ ਤੇ ਆਹ ਗੱਪੀ ਕਹਿੰਦਾ ਸੀ 10 ਦਿਨਾਂ ਦੀ ਖੇਡ ਬਣਾ ਦਿਓ ਮੇਰੀ ਸਰਕਾਰ 5 ਸਾਲ ਹੋ ਗਏ ਇਹਦੇ ਤੇ 5 ਸਾਲ ਇਹਦੀ ਭਾਈਵਾਲ ਪਾਰਟੀ ਝੂਠੀ ਕਾਂਗਰਸ ਦੀ 7.5 ਸਾਲਾਂ ਚ ਦੱਸੋ ਮੈਨੂੰ ਅਸੇ ਖਤਮ ਹੋਇਨੇ ਕਿ ਸਿਖਰਾਂ ਤਾਈ ਪਹੁੰਚੇ ਨੇ ਤੇ ਮੈਨੂੰ ਸੱਚ-ਸੱਚ ਦੱਸੋ 10 ਸਾਲ ਪਹਿਲੇ ਜਦ ਤਕੜੀ ਦੀ ਸਰਕਾਰ ਸੀ ਕਿ ਤੁਹਾਡੇ ਪਿੰਡਾਂ ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ ਹੁੰਦਾ ਸੀ ਕੋਈ ਚਿੱਟਾ ਤੇ ਫਿਰ ਚਿੱਟਾ ਤਾਂ ਉਸ ਸਮੇਂ ਵੀ ਹੁੰਦਾ ਸੀ ਲੇਕਿਨ ਤੁਹਾਡੀ ਤਕੜੀ ਦੀ ਸਰਕਾਰ रोज लड़ती आ चिट्टा गलिया जवाका ना पहुंचे पुराने याद करो टेलीविजन की देख रहे पुरानी अखबार के देखो सारी सुर्खियां कि अकाली सरकार ने हम इस कोने बंदे फड़े एना किलो नशा फड़िया आ फिर रोज कहानी निकलती कि, कि नशा सरकार ने फड़ा किन्ने बंदे फड़े ते जवाका ती पहुंचता नहीं अज दर्खियां कटके देखो ਅੱਜ ਕੱਲੇ ਤੁਹਾਨੂੰ ਸੁਰਖੀਆਂ ਚੋਂ ਮਿਲੋਗਾ ਕਿੰਨੇ ਮਾਵਾ ਦੇ ਪੁੱਤ ਟੀਕੇ ਲਾਲਾ ਮੁੱਕ ਗਏ ਅੱਜ ਪੰਜਾਬ 'ਚ ਆਹ ਸੁਰਖੀਆਂ ਨੇ ਗਲੀ ਗਲੀ ਤੈ ਮੈਨੂੰ ਦਿਖਾ ਤੁਹਾਡੇ ਪਿੰਡ ਦੀ ਸਾਡੇ ਸੂਬੇ ਦੀ ਉਹ ਕਿਹੜੀ ਗਲੀ ਕਿਹੜਾ ਨੁਕੜ ਜਿੱਥੇ ਸ਼ਰਮ ਨਸ਼ੇ ਨਹੀਂ बिक ਰਹੇ ਨੇ ਤਾਂ ਕੋਈ ਰੋਕ ਟੋਕ ਨਹੀਂ ਹੈ ਕੋਈ ਨਹੀਂ ਰੋਕਦਾ ਮਜ਼ੇ ਨਾਲ ਵੇਚ ਰਹੇ ਨੇ ਓਏ ਤਾਂ ਮੈਂ ਕਹਿ ਰਹੀ ਹਾਂ ਕਿ ਵੇਚੀ ਜਾ ਰਹੇ ਨੇ ਕੋਈ ਨਹੀਂ ਰੋਕ ਰਿਹਾ ਤੇ ਬੇਜੀ ਜੱਜ ਸਰਕਾਰ ਦੇਖੋ ਨਸ਼ੇੜੀ ਮੁੱਖ ਮੰਤਰੀ ਤੁਸੀਂ ਬਣਾ ਬੈਠੇ ਉਹਨੇ ਨਸ਼ੇ ਫੜਾਣੇ ਨੇ ਕੀ ਘਟਾਣੇ ਨੇ ਹਾਂ ਤੇ ਜਦ ਸਰਕਾਰ ਹੀ ਵੱਲ ਜਾਏ ਵੇਚਣ ਵਾਲਿਆਂ ਦੇ ਨਾਲ ਤੇ ਫਿਰ ਬੰਦੇ ਕੀ ਤੇ ਬੀਬੀਆਂ ਕੀ ਫੇਰ ਤਾਂ बिकੂਗਾ ਨਸ਼ਾ ਅੱਜ ਕੱਲੇ ਅਦਾਲਤਾਂ ਤੇ ਮੈਂ ਨਹੀਂ ਕਹਿ ਰਹੀ ਤੁਸੀਂ ਵੀ ਜਾਣਦੇ ਹੋ ਕਿ ਸਰਕਾਰੀ ਸ਼ਹਿਤ ਉਹ ਬਿਨਾ ਇਹੋ ਜਿਹਾ ਨਸ਼ਾ ਨਹੀਂ ਵਿਕ ਸਕਦਾ ਜਿਵੇਂ ਵਿਕ ਰਿਹਾ ਹੈ ਤੇ ਜੇ ਕਿਸੇ ਨੂੰ ਸ਼ੱਕ ਹੈ ਤੇ ਫਿਰ ਅੰਬਰ ਸਰ ਦਾ ਝਾੜੂ ਦਾ ਐਮਐਲਏ ਕੁਮਰ ਵਿਜੇ ਪ੍ਰਤਾਪ ਕੀ ਕਹਿੰਦਾ ਹੈ ਆਪਦੇ ਮੰਤਰੀ ਦੇ ਸਾਹਮਣੇ ਨਾਲੇ ਉਹਦੀ ਸਰਕਾਰ ਹੈ ਨਾਦੇ ਉਹਦਾ ਐਮਐਲਏਗਾ ਨਾਲੇ ਆਪਣੀ ਸਰਕਾਰ ਨੂੰ ਕਹਿ ਰਿਹਾ ਮੈਂ ਕਹਿੰਦਾ ਕਿ ਸਰਕਾਰ ਨਸ਼ਾ ਬਿਕਾਰ ਰਹੀ ਹੈ ਮੇਰੇ ਹਲਕੇ 'ਚ ਵੀ ਸਰਕਾਰ ਰਲ ਨਹੀਂ ਹੋਈ ਹੈ ਪੁਲਿਸ ਤੇ ਨਾਲ ਰਲ ਨਹੀਂ ਹੋਈ ਹੈ ਤੇ ਪੈਸੇ ਲੈ ਰਹੀਆਂ ਨੇ ਸਰਕਾਰਾਂ ਇਹ ਆਪ ਇਹਨਾਂ ਦਾ ਐਮਐਲਏ ਕਹਿ ਰਿਹਾ ਤਾਂ ਤੁਸੀਂ ਕਹਿੰਦੇ ਹੋ ਬਿਲਕੁਲ ਸਹੀ ਹੈ ਕੈਂਟੇ ਚ ਛੱਡ ਦਿੰਦੀ ਐ ਬਿਲਕੁਲ ਸਹੀ ਇਹ ਪਿੰਡ ਪਿੰਡ ਚਿਆ ਕਹਾਣੀ ਐ ਆ ਹਾਂ ਹਾਂ ਬੱਸ ਲੁੱਟਾ ਖੋਹਾ ਫਰੋਤੀਆਂ ਕਤਲ ਇਹ ਹਾਲਾਤ ਹੋ ਗਏ ਨੇ ਪੰਜਾਬ ਦੇ ਕਾਨੂੰਨ ਵਿਵਸਥਾ ਦੇ ਕਹਿੰਦੇ ਸੀ ਕਿ ਤੁਹਾਨੂੰ ਨੌਕਰੀਆਂ ਦੇਣਗੇ ਲੇਕਿਨ ਬੱਚਿਆਂ ਦੇ ਹੱਥੇ ਨਸ਼ੇ ਫੜਾਉਂਦਾ ਕੰਮ ਇਹਨਾਂ ਦੀ ਦੇਣਾ ਹੈ ਹਰ ਪਿੰਡ ਪਿੰਡ 'ਚ ਮਾਵਾ ਰੋਂਦੀਆਂ ਨੇ ਆ ਪਿਛਲੇ ਪਿੰਡ 'ਚ ਮੈਂ ਹੋ ਕੇ ਆਈ ਉੱਥੇ ਉਹ ਰੋ ਰਹੀ ਸੀ ਪਰਸੋਂ ਮੈਂ ਆਈ ਉਹ ਬਾਤਾ ਕਹਿੰਦੀ ਮੇਰਾ ਘਰ ਵਾਲਾ ਮੁੱਕ ਗਿਆ ਨਸ਼ੇ ਖਾ ਕੇ ਮੇਰੇ ਦੋ ਗਬੜੂ ਮੁੰਡੇ ਨਸ਼ੇ ਦੀ ਭੇਟ ਚੜ ਗਏ ਆ ਮੇਰਾ ਕੱਲਾ ਬੱਚਾ ਬੱਚਿਆ 13 ਸਾਲ ਦਾ ਇਹਨੂੰ ਵੀ ਗੋਲੀਆਂ ਦਿੰਦੇ ਨੇ ਮੈਂ ਰੋਜ਼ ਜਾ ਕੇ ਪੁਲਿਸ ਸਟੇਸ਼ਨ 'ਚ ਮੈਂ ਦੱਸਦੀ ਆ ਕਿਹੜਾ ਬੰਦਾ ਵੇਚ ਰਿਹਾ ਹੈ ਕਿੱਥੋਂ ਆ ਰਹੇ ਨੇ ਕੌਣ ਵੇਚ ਰਿਹਾ ਹੈ ਕਹਿੰਦੇ ਕੁਛ ਕਰ ਹੀ ਨਹੀਂ ਨੀ ਪੁਲਿਸ ਸਾਡੇ ਤਾਂ ਜੀ ਭੈਣੇ ਭੋਗ ਪੈ ਕੇ ਆ ਗਿਆ ਮਾਣ ਨਾ ਨੌਜਵਾਨਾਂ ਦਾ ਬਹੁਤ ਨੌਜਵਾਨ ਸੀ ਬੁੜੀ ਵੇਰ ਧੀ ਜਾ ਮਰੇ ਉਹ ਵੀ ਜਿਹੜੇ ਮਰੇ ਬੋਲੀ ਜਾਂਦੇ ਗਏ ਬੋਲੀ ਜਾਂਦੇ ਜੀ ਉਹ ਨਹੀਂ ਗਿਆ ਸੁਰੂ ਭੋਗ ਵਾਲੀ ਟੱਕਰ ਸੀ ਆਪਾਂ ਦੋ ਪਿੰਡ ਪਹਿਲੇ ਉਹ ਵਿਚਾਰੀ ਬੈਠੀ ਬੈਠੀ ਰੋਣ ਲੱਗ ਗਈ ਉਹਦੇ ਦੋ ਮੁੰਡੇ ਮੁੱਕ ਗਏ ਸੀ ਅੱਜ ਤੋਂ ਕਿੱਟ ਕਰ ਚੱਕਰ ਹਾਂ ਮਰ ਗਈ ਬੀਬੀ ਜੀ ਮੈਂ ਤਾਂ ਤੁਹਾਨੂੰ ਐਨੀ ਬੇਨਤੀ ਕਰਦੀ ਆ ਮੇਰੇ ਵਰਗੇ ਜਿਹੜੇ ਆਉਂਦੇ ਨੇ ਨਾ ਵੋਟਾਂ ਮੰਗਣ ਵਾਸਤੇ ਹੱਥ ਬਨ ਕੇ ਬੇਨਤੀ ਹੈ ਸਾਡਿਕ ਗੱਲਾਂ ਦੇ ਜਾਲ 'ਚ ਨਾ ਫਸ ਜਾਓ ਇਹਨਾਂ ਦੇ ਲਾਰਿਆਂ 'ਚ ਇਹਨਾਂ ਦੇ ਝੂਠੇ ਸੌਹਾਂ 'ਚ ਇਹਨਾਂ ਦੇ ਝੂਠੇ ਗੱਲਾਂ 'ਚ ਫਸ ਕੇ ਅੱਜ ਪੰਜਾਬ ਦਾ ਇਹ ਹਾਲ ਹੋਇਆ ਹੋਇਆ ਹੈ ਕਿ ਬੱਚਿਆਂ ਨੂੰ ਬਾਹਰ ਕੱਢ ਦੇ ਡਰ ਲੱਗਦਾ ਹੈਗਾ ਖੁਦ ਬਾਹਰ ਜਾਂਦੇ ਬੰਦਿਆਂ ਨੂੰ ਡਰ ਲੱਗਦਾ ਬੀਬੀਆਂ ਦਾ ਕੀ ਜਾਣ ਗਿਆ ਇਹ ਹਾਲਾਤ ਪੰਜਾਬ ਦੇ ਕਿਹਨੇ ਪੈਦਾ ਸਰਕਾਰਾਂ ਕੌਣ ਬਣਾਉਂਦੀਆਂ ਨੇ ਲੋਕੀ ਵੋਟ ਪਾ ਕੇ ਬਣਾਉਂਦੇ ਨੇ ਬਟਨ ਤਾਂ ਤੁਸੀਂ ਨੱਪਦੇ ਹੋ ਨਾ ਸਰਕਾਰ ਬਣਾਉਣ ਵਾਸਤੇ ਤੇ ਜੇ ਮਾੜੀ ਸਰਕਾਰ ਦੀ ਕਾਰਗੁਜ਼ਾਰੀ ਹੋ ਰਹੀ ਉਸ ਮਾੜੀ ਸਰਕਾਰ ਨੂੰ ਬਣਾਉਣ ਵਾਲੇ ਕੌਣ ਜ਼ਿੰਮੇਵਾਰ ਨੇ ਆਪਣੇ ਵਾਲ ਚਾਤੀ ਬਾਹ ਨਹੀਂ ਪਾਉਗੀ ਜਿਹਦੇ ਕਰਕੇ ਮੈਂ ਬੇਨਤੀ ਕਰਦੀ ਹਾਂ ਅਗਲੀ ਵੋਟ ਪਾਉਣ ਤੋਂ ਪਹਿਲੇ ਪਹਿਲੇ ਪਿਛਲੀ ਕਾਰਗੁਜ਼ਾਰੀ ਜ਼ਰੂਰ ਦੇਖਣਾ ਉਹ ਕਿਹੜੀ ਪਾਰਟੀ ਸੀ ਜਿਹੜਾ ਜੋ ਕਹਿੰਦੀ ਸੀ ਉਹ ਕਰਦੀ ਸੀ ਤੇ ਇਹਨਾਂ ਨੇ ਕੀ ਕੀਤਾ ਤੇ ਉਸ ਤਕੜੀ ਨੇ ਕੀ ਕੀਤਾ ਜੇ ਤਕੜੀ ਨੇ ਤੁਹਾਨੂੰ ਕਿਹਾ ਭਾਰਤ ਸਾਹਿਬ ਨੇ ਕੀ ਬਜ਼ੁਰਗਾਂ ਨੂੰ ਬੁਢਾਪਾ ਪੈਨਸ਼ਨ ਕਿਉਂ ਦਿੱਤਾ ਕਿਉਂਕਿ ਬਤੌਰ ਮੁੱਖ ਮੰਤਰੀ ਲੋਕਾਂ ਦੇ ਵਿੱਚ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਬਾਦਲ ਸਾਹਿਬ ਜਾਂਦੇ ਸੀ ਕੋਈ ਹੋਰ ਮੁੱਖ ਮੰਤਰੀ ਕਰਕੇ ਦੇਖਿਆ ਹਾਂ ਇਹ ਤੁਹਾਡੇ ਗਵਾਂਡ ਚ ਇੱਥੇ ਰਹਿੰਦੇ ਸੀ ਕੋਈ ਤਕਲੀਫ ਆ ਜਾ ਬੰਦਾ ਫੜ ਕੇ ਤੁਸੀਂ ਬਾਦਲ ਪਹੁੰਚ ਜਾਂਦੇ ਸੀ ਪੀੜੀ ਦਰ ਪੀੜੀ ਕਿੰਨੇ ਸਾਡੇ ਬਜ਼ੁਰਗ ਇੱਥੇ ਬੈਠੇ ਨੇ ਜਿਨ੍ਹਾਂ ਨੇ ਬਾਦਲ ਸਾਹਿਬ ਨੇ ਵੱਡੇ-ਵਡੇਰਿਆਂ ਨੇ ਬਾਦਲ ਸਾਹਿਬ ਦੇ ਨਾਲ ਸਾਰੀ ਉਮਰਾਂ ਲੰਘਾਤੀਆਂ ਉਹਨਾਂ ਦੇ ਕੰਮ ਜਾਣਦੇ ਨੇ ਜਿਨ੍ਹਾਂ ਨੂੰ ਭੰਡਿਆ ਹੈ ਨਾ ਦੋਆ ਪਾਰਟੀਆਂ ਨੇ ਤੇ ਬਾਦਲ ਸਾਹਿਬ ਜੇ ਲੋਕਾਂ ਦੇ ਵਿੱਚ ਜਾਂਦੇ ਸੀ ਤੇ ਜਦ ਬਜ਼ੁਰਗ ਦਾਸ ਤੇ ਸੀ ਮਾਤਾ ਦਾਸ ਸੀ ਕਿ ਹੁਣ ਤਾਂ ਸ਼ਰੀਰ ਵੀ ਕੰਮ ਕਰਦਾ ਕੰਮ ਨਹੀਂ ਕਰ ਸਕਦੇ ਕਮਾਈ ਨਹੀਂ ਕਰ ਸਕਦੇ ਲੇਕਿਨ ਲੋੜਾਂ ਤਾਂ ਹੈਗੀਆਂ ਕਿਨੱਕੀ ਦਵਾਈਆਂ ਵਾਸਤੇ ਛੋਟੀ ਛੋਟੀ ਚੀਜ਼ਾਂ ਵਾਸਤੇ ਬਚਾ ਕੇ ਹੱਥ ਫੈਲਾਣੇ ਪੈਂਦੇ ਨੇ ਤੇ ਜਿੱਥੇ ਦੇਸ਼ 'ਚ ਕਿਤੇ ਬੁਢਾਪਾ ਪੈਨਸ਼ਨ ਕੋਈ ਸੂਬਾ ਨਹੀਂ ਦਿੰਦਾ ਸੀ ਕੋਈ ਸਰਕਾਰ ਨਹੀਂ ਦਿੰਦੀ ਸੀ ਵੱਡੇ ਵੱਡੇ ਕੇਂਦਰ ਦੇ ਖਜ਼ਾਨੇ ਵਾਲੀ ਸਰਕਾਰ ਵੀ ਨਹੀਂ ਦਿੰਦੀ ਸੀ ਉਥੇ ਬਾਦਲ ਸਾਹਿਬ ਨੇ ਬੁਢਾਪਾ ਪੈਨਸ਼ਨ ਪੰਜਾਬ 'ਚ ਸਭ ਤੋਂ ਪਹਿਲੇ ਇੱਥੇ ਲਾਗੂ ਕੀਤਾ ਜਿੰਨੀ ਵਾਰੀ ਉਹਨਾਂ ਦੀ ਸਰਕਾਰ ਆਈ ਬੁੜਾਪਾ ਪੈਨਸ਼ਨ ਮਿਲਦਾ ਸੀ ਇਹਨਾਂ ਦੋਵਾਂ ਝੂਠੀ ਪਾਰਟੀਆਂ ਨੇ ਕਿਹਾ 2500 ਕਰਾਂਗੇ 7 ਸਾਲ ਚ ਮੈਨੂੰ ਇੱਕ ਬਜ਼ੁਰਗ ਦਿਖਾਓ ਜਿਨ੍ਹਾਂ ਨੂੰ ਇੱਕ ਮਹੀਨਾ ਵੀ 2500 ਆਇਆ ਹੱਤਖੜਾ ਕਰਕੇ ਦੱਸੋ ਕੋਈ ਨਹੀਂ ਆਇਆ ਤੇ ਇਹ ਧੋਖਾ ਨਹੀਂ ਕੀਤਾ ਤਾਂ ਕੀ ਹੈ ਮਾਪਿਆਂ ਨਾਲ ਕੋਈ ਧੋਖਾ ਕਰਦਾ ਹੈ ਇਹ ਬੇਈਮਾਨ ਬੰਦੇ ਕਰ ਸਕਦੇ ਨੇ ਕੁਰਸੀ ਦੀ ਖਾਤਰ ਜੇ ਬਾਦਲ ਸਾਹਿਬ ਨੂੰ ਗਰੀਬਾਂ ਨੇ ਕਿਹਾ ਕਿ ਬਾਦਲ ਸਾਹਿਬ ਧੀ ਦਾ ਵਿਆਹ ਰੱਖੀ ਬੈਠੇ ਨੇ ਪੈਸਿਆਂ ਦੀ ਘਾਟੇ ਤਾਂ ਬਾਦ ਸਾਹਿਬ ਨੇ ਤਾਂ ਸਾਰੇ ਪੰਜਾਬ ਵਾਸੇ ਸ਼ਗਨ ਦੀ ਸਕੀਮ ਚਲਾਤੀ ਜਿੱਥੇ ਗਰੀਬ ਬੈਠਾ ਸੀ ਧੀ ਆ ਦੇ ਵਿਆਹ ਚ ਚੈੱਕ ਆਵੇਂ ਸੀ ਉਹ ਮੈਨੂੰ ਦੱਸੋ ਕਿਦਾਂ ਚੈੱਕ ਆਇਆ ਹੱਥ ਖੜਾ ਕਰਕੇ ਦੱਸੋ ਜੇ ਕੋਈ ਚੈੱਕ ਆਂਦਾ ਰੱਦ ਕਰਤਾ ਬੰਦ ਕਰਤਾ ਜੇ ਗਰੀਬਾਂ ਨੇ ਦੱਸਿਆ ਮਹਿੰਗਾਈ ਤੋਂ ਇੰਨੇ ਔਖੇ ਹੁਣ ਤਾਂ ਬੱਚੇ ਭੁੱਖੇ ਮਰਦੇ ਨੇ ਤੁਹਾਡੇ ਬਾਪੂ ਬਾਦਲ ਨੇ ਤਾਂ ਤੁਹਾਡੇ ਕਾਰਡ ਬਣਾਤੇ ਲੱਖਾਂ ਦੀ ਗਿਣਤੀ 'ਚ ਕਾਰਡ ਬਣਾ ਕੇ 30 ਲੋਕ ਕਾਨਕ ਮਹੀਨੇ ਦੇ 30 ਦਿਨਾਂ 'ਚ ਤੁਹਾਡੇ ਘਰੇ ਰੋਟੀ ਪਕੇ ਦੰਦਾ 3 ਕਿਲੋ ਜੇ ਉਸ ਕਾ ਜਾਣੇ ਤਾਂ ਬਾਗਲ ਸਾਹਿਬ ਦੇ ਸਕਦੇ ਸੀ ਤੇ ਕਾਂਗਰਸੀਆਂ ਨੇ ਉਹ 3 ਕਿਲੋ ਨੂੰ ਕੱਟ ਕੇ ਪਹਿਲੇ 15 ਕਿਲੋ ਕੀਤਾ ਕੀ ਨਹੀਂ ਵਾਦਾ ਕੀਤਾ ਸੀ ਮੋਟੇ ਵੇਲੇ ਤੁਹਾਡੀ ਕਨਕਾ ਕੱਟਾਂਗੇ ਤੁਹਾਡੇ ਕਾਰਡ ਕੱਟਾਂਗੇ ਕਾਰਡ ਵੀ ਕੱਟਦੇ ਕਨਕ ਵੀ ਅਬਦੀ ਕਰਤੀ ਬਾਕੀ ਬਾਜ਼ਾਰ ਜੇ ਵੇਚ ਕੇ ਗਰੀਬ ਦਾ ਅਨਾਜ ਮੋٹے ਪੈਸੇ ਕਮਾ ਗਿਆ ਮੰਤਰੀ ਗਰੀਬਾਂ ਦੇ ਕਾਰਡ ਤੇ ਅਨਾਜ ਕੱਟਦਾ ਤੇ ਆ ਝੂਠੀ ਬਦਲਾਵ ਜਿਹੜੀ ਲੈ ਕੇ ਆਈ ਰੰਗਲਾ ਪੰਜਾਬ ਇਹਨਾ ਕਰਤਾ ਕਿ 3 ਕਿਲੋ ਕਣਕ ਨੂੰ ਕੱਟ ਕੇ 5 ਕਿਲੋ ਆਟਾ ਕਰਤਾ ਤੇ ਹੁਣ ਆਟਾ ਵੀ ਤੁਹਾਡੀ ਦੇਖ ਲਓ ਕਿੰਨੇ ਦਿਨ ਤੁਹਾਨੂੰ ਮਿਲਦਾ ਕਿਉਂਕਿ ਉਹ ਠੇਕਾ ਵੀ ਦਿੱਲੀ ਵਾਲੇ ਕੇਜਰੀਵਾਲ ਨੂੰ دیتا ਹੁਣ ਪਤਾ ਲੱਗੂਗਾ ਤੁਹਾਨੂੰ ਆਣ ਵਾਲੇ ਦਿਨਾਂ 'ਚ ਹੋਰ ਵੋਟਾਂ ਪਾਓ ਝਾੜੂ ਨੂੰ ਬਾਦਲ ਸਾਹਿਬ ਤੇ ਆਨੂ ਸਕੂਲ ਜਾਣ ਵਾਸਤੇ ਸਾਈਕਲਾਂ ਦਿੰਦੇ ਸੀ ਦੱਸੋ ਜੇ ਇਹਨਾਂ ਦੁਆਨੇ ਸਾਈਕਲ ਇੱਕ ਵੀ ਆਈ ਹੈ 7 ਸਾਲ 'ਚ ਮਕਾਨਾਂ ਦੇ ਚੈੱਕ ਬਾਦਲ ਸਾਹਿਬ ਦਿੰਦੇ ਸੀ ਦੱਸੋ ਫਿਰ ਹੁਣ ਕਿਸੇ ਦਾ ਮਕਾਨ ਦਾ ਚੈੱਕ ਆਂਦਾ ਹੈ ਚੂਲੇ ਦਿੰਦੇ ਸੀ ਗੈਸ ਸਿਲੰਡਰ ਦਿੰਦੇ ਸੀ ਕਿਸੇ ਦੀ ਲੈਟਰੀਨ ਬਣਦੀ ਸੀ ਦਵਾਈਆਂ ਵਾਸਤੇ ਮਦਦ ਹੁੰਦੀ ਸੀ ਕੈਂਸਰ ਵਰਗੀ ਬਿਮਾਰੀ ਹੋ ਗਏ ਉਹਦੇ ਲਈ ਚੈੱਕ ਮਿਲਦਾ ਸੀ 200 ਯੂਨਿਟ ਬਿਜਲੀ ਦੇ ਮਾਫ ਹੁੰਦੇ ਸੀ ਬੱਚਿਆਂ ਨੂੰ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਸੀ ਜਿੰਮ ਜਿ ਹਰ ਪਿੰਡ ਪਿੰਡ 'ਚ ਜਿੰਮ ਲੱਗ ਕੇ ਨਿੱਕੇ ਨਿੱਕੇ ਖੇਡ ਦੇ ਕਿਟਾਂ ਹੁੰਦੇ ਸੀਗੇ ਵੱਡੇ ਵੱਡੇ ਵਰਲਡ ਕਬੱਡੀ ਦੇ ਕੱਪ ਹੁੰਦੇ ਸੀ ਬੱਚੇ ਦੇਖ ਕੇ ਕਬੱਡੀ ਵੱਲ ਖੇਡਿਆ ਕਰਦੇ ਸੀ ਪਿੰਡ ਪਿੰਡ 'ਚ ਮੈਚ ਹੁੰਦੇ ਸੀ ਉਹਦੇ ਵਿੱਚੋਂ ਖਟਾਰੀ ਨਿਕਲਦੇ ਸੀ ਕੋਈ ਟੀਮਾ ਚੇ ਜਾ ਕੇ ਮੈਡਲ ਜਿੱਤਦਾ ਸੀ ਕਿਸੇ ਨੂੰ ਵਜੀਫਾ ਮਿਲਦਾ ਸੀ ਕਿਸੇ ਨੂੰ ਨੌਕਰੀ ਮਿਲਦੀ ਸੀ ਆ ਪੜਾਈ ਵਾਸਤੇ ਵੀ ਵਜੀਫੇ ਦਿੰਦੇ ਸੀ ਉਹ ਵੀ ਬੰਦ ਕਰਤੇ ਸਾਰਾ ਕੋ ਤੁਹਾਨੂੰ ਸਾਫ ਸੁਥਰਾ ਪਾਣੀ ਆਰੋ ਦਿੱਤਾ ਸੀ ਪੀਣ ਵਾਸਤੇ ਨਾ ਉਹ ਵੀ ਬੰਦ ਕਰਤਾ ਅੱਜ ਤੱਕ ਗਰੀਬ ਦਾ ਨਰੇਗੇ ਦੇ ਪੈਸੇ ਵੀ ਬੰਦ ਕਰਤੇ ਇਹਨਾਂ ਤੋਂ ਹੱਸ ਰੱਖਦੇ ਆ ਝਾੜੂ ਝਾੜੂ ਕਰਕੇ ਬਸ ਇਹਨਾਂ ਦੀ ਐਸ਼ ਕਰਾਵਾਂਗੇ ਆਪਾਂ ਸੇਵਾ ਕੇਂਦਰ ਦਿੱਤਾ ਸੀ ਤੁਹਾਨੂੰ ਸਹੂਲਤ ਮਿਲ ਜਾਏ ਪਿੰਡ 'ਚ ਉਹਨੂੰ ਵੀ ਬੰਦ ਕਰਤਾ ਮੈਂ ਸਾਰੀ ਪੈਨਾ ਵੀਨਰ ਨੂੰ ਆਈ ਬੇਨਤੀ ਕਰਦੀ ਆਂ ਅਗਲੀ ਵੋਟ ਪਾਉਣ ਤੋਂ ਪਹਿਲੇ ਇਹਨਾਂ ਦੀ ਗੱਲਾਂ 'ਚ ਨਾ ਜਾਣਾ ਜਿਨ੍ਹਾਂ ਨੇ ਤੁਹਾਨੂੰ 1000 ਰੁਪਏ ਨਹੀਂ ਨਾ ਪਹਿਲੀ ਗੱਲ ਤੁਹਾਨੂੰ ਪਤਾ ਹੈ ਕਾਂਗਰਸ ਦਾ ਤੇ ਝਾੜੂ ਦਾ ਗੱਠ ਜੋੜ ਹੋ ਗਿਆ ਪੂਰੇ ਦੇਸ਼ 'ਚ ਝਾੜੂ ਪਾਰਟੀ ਤੇ ਪੰਜਾ ਪਾਰਟੀ ਦੋਨੋ ਕਠਿਆ ਹੋ ਗਿਆ ਨੇ ਸਾਰੇ ਦੇਸ਼ 'ਚ ਨਵੀਂ ਪਾਰਟੀ ਖੜੀ ਕਰਤੀ ਹੈ ਇੰਡੀਆ ਅਲਾਈਅንስ ਨਾਮ ਦੀ ਸਾਂਝੇ ਉਮੀਦਵਾਰ ਦੇਸ਼ 'ਚ ਖੜੇ ਕੀਤੇ ਨੇ ਸਾਡੀ ਸਾਂਝੀ ਸਟੇਜਾਂ ਚਲਾਉਂਦੇ ਨੇ ਤਾਂ ਕਹਿੰਦੇ ਦਿੱਲੀ ਵਿੱਚ ਸਾਡੀ ਸਾਂਝੀ ਸਰਕਾਰ ਹੋਊਗੀ ਸਾਡੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਵੀ ਸਾਂਝਾ ਉਮੀਦਵਾਰ ਖੜਾ ਕੀਤਾ ਹੈ ਲੇਕਿਨ ਪੰਜਾਬ ਦੇ ਲੋਕਾਂ ਨੂੰ ਅਦੇ ਵੀ ਮੂਰਖ ਬਣਾਉਣ ਤੋਂ ਨਹੀਂ ਹਟਦੇ ਕਹਿੰਦੇ ਸਾਰੇ ਦੇਸ਼ ਵਿੱਚ ਇਕੱਠੇ ਆ ਸੂਬੇ ਦੀ ਰਾਜਧਾਨੀ ਵਿੱਚ ਵੀ ਇਕੱਠੇ ਆ ਲੇਕਿਨ ਸੂਬੇ ਵਿੱਚ ਆ ਡਾ ਤਜੇ ਮੈਂ ਪੁੱਛਾਂ ਭਈ ਆਡੋ ਹੋ ਤਾਂ ਫੇਰੇ ਜਿੱਤ ਕੇ ਤੁਸੀਂ ਜਾਓਗੇ ਕਿੱਥੇ ਫੇਰ ਤਾਂ ਅਸੀਂ ਉਸ ਸਾਂਝੇ ਖਾਤੇ ਵਿੱਚ ਹੀ ਜਾਵਾਂਗੇ ਫੇਰ ਕਿਉਂ ਤੁਹਾਨੂੰ ਝੂਠ ਬੋਲਦੇ ਨੇ ਕਿਉਂਕਿ ਝੂਠ ਮਾਰ ਕੇ ਤਾਂ ਇਹਨਾਂ ਨੂੰ ਸੱਤਾ ਤੁਸੀਂ ਦਿੱਤੀ ਹੈ ਤਾਂ ਸੋਲਦੇ ਝੂਠ ਮਾਰ ਕੇ ਲੋਕਾਂ ਦਾ ਮੂਰਖ ਬਣਾਏ ਇਹ ਤਾਂ ਉਹ ਗੱਲ ਹੋਈ ਸਾਰੇ ਪੰਜਾਬ 'ਚ ਸਾਡਾ ਗੱਠ ਜੋੜਾ ਅਸੀਂ ਇਕੱਠਿਆਂ ਲੇਕਿਨ ਦਿਹਾਤੀ 'ਚ ਆਪਾਂ ਆਡਾਂ ਤੇ ਹੁਣ ਹੈਗੇ ਇਕੱਠੇ ਆ ਦੇਖ ਲਓ ਇੱਕ ਦੂਜੇ ਦੇ ਖਿਲਾਫ ਨਹੀਂ ਲੜ ਰਹੇ ਤਿੰਨੋਂ ਪਾਰਟੀਆਂ ਤੁਹਾਡੇ ਕੋਲ ਜਿਹੜੀ ਆਣ ਗਿਆ ਇੱਕੋ ਨਿਸ਼ਾਨੇ ਦੇ ਨਾਲ ਕਿ ਟੱਕਰੀ ਨੂੰ ਹਰਾਣਾ ਤੁਸੀਂ ਦੇਖੋ ਇੰਨੀ ਵੱਡੀ ਕਾਂਗਰਸ ਪਾਰਟੀ ਟਿਕਟ ਕਿਨੂੰ ਦਿੱਤੀ ਜਿਹਨੂੰ 4 ਮਹੀਨੇ ਪਹਿਲਾਂ ਅਕਾਲੀ ਦਲ ਨੇ ਕੱਢਿਆ ਸੀ ਕਿਉਂ ਤਾਂ ਕਿ ਅਕਾਲੀ ਦਲ ਦੇ ਵੋਟਾਂ ਨੂੰ ਖੋੜਾ ਲਾਏ ਇੰਨੀ ਵੱਡੀ ਭਾਜਪਾ ਜਿਹੜੇ ਸਾਰਿਆਂ ਨੂੰ ਖਰੀਦੀ ਜਾ ਰਹੀ ਹੈ ਟਿਕਟ ਕਿਨੂੰ ਦਿੰਦੀ ਹੈ ਇੱਕ ਹੋਰ ਅਕਾਲੀ ਆਗੂ ਦੇ ਨੋ ਨੋ ਕਿਉਂ ਤਾਂ ਕਿ ਅਕਾਲੀ ਦੀ ਵੋਟਾਂ ਨੂੰ ਖੋਰਾ ਲੱਗੇ ਤੇ ਝਾੜੂ ਕਿਨੂੰ ਵੋਟ ਦਿੰਦੀ ਹੈ ਜਿਹੜਾ ਲੰਬੀ ਹਲਕਾ ਬਾਦਲ ਸਾਹਿਬ ਦਾ ਗੜ ਮੰਨਿਆ ਜਾਂਦਾ ਹੈ ਉਥੋਂ ਮੰਤਰੀ ਨੂੰ ਟਿਕਟ ਦੇ ਦੇ ਤਾਂ ਕਿ ਉਥੇ ਮੰਤਰੀ ਅਕਾਲੀਆਂ ਨੂੰ ਦਬੋਚ ਲੈ ਤੇ ਅਕਾਲੀਆਂ ਦੀ ਘਟ ਜਾਏ ਇਹ ਸਾਰੇ ਆਏ ਨੇ ਕੱਲੇ ਅਕਾਲੀ ਨੂੰ ਹਰਾਉਣ ਵਾਸਤੇ ਤਕੜੀ ਨੂੰ ਹਰਾਉਣ ਵਾਸਤੇ ਤਕੜੀ ਤੁਹਾਡੇ ਕੋਲ ਆਈ ਆ ਤੁਹਾਡੀ ਸੇਵਾ ਕਰਨ ਵਾਸਤੇ ਆ ਫਰਕ ਆਪਣੇ ਅਤੇ ਪਰਾਇਆ ਦੇ ਵਿੱਚ ਹਾਂ ਸ਼ਾਬਾਸ਼ ਮੇਰੇ ਵੀ ਤਕੜੀ ਦਾ ਰੱਖ ਆ ਵੈਰੀ ਗੁੱਡ ਆ ਸਾਡੀ ਫੌਜ ਬੈਠੀ ਆ ਵੈਰੀ ਗੁੱਡ ਤੇ ਤਕੜੀ ਵੀ ਤੁਹਾਨੂੰ ਵਿਸ਼ਵਾਸ ਦਿਲਾਉਂਦੀ ਐ ਕਿ ਆ ਵੱਡੇ ਵੱਡੇ ਹਸਪਤਾਲ ਦੇਖੋ ਏਮਜ਼ ਵਰਗੇ ਹਸਪਤਾਲ ਇਹ ਮੋਹਲਾ ਕਲੀਨਿਕ ਦੀ ਗੱਲ ਕਰਦੇ ਆ ਗਿਆ ਕੋਈ ਏਮਜ਼ ਇੱਥੋਂ

ਜਿੱਥੇ ਇੱਟੇ ਬੇ ਹੁੰਦੇ ਸੀ ਆ ਨਿੱਕਾ ਜਿਹਾ ਪਿੰਡ ਬਣਿਆ ਪਿਆ ਹੁਣ ਨਹਿਰਾ ਕੱਡੀਆਂ ਬਾਦਲ ਸਾਹਿਬ ਨੇ ਸੂਏ ਕੱਸੀ ਬਣਾਏ ਖਾਲ ਤੁਹਾਡੇ ਪੱਕੇ ਕੀਤੇ ਮੋਟਰਾਂ ਦੇ ਕਨੈਕਸ਼ਨ 7 ਸਾਲ ਚ 10 ਦੋ ਜੇ ਕੋਈ ਲੱਖਾਂ ਰੁਪਏ ਖਰਚ ਕੇ ਵੀ ਇੱਕ ਮੋਟਰ ਦਾ ਕਨੈਕਸ਼ਨ ਕੋਈ ਲੈ ਕੇ ਆਇਆ ਮਿਲੇ ਇਹਨਾਂ ਦੋਵਾਂ ਨੇ ਦਿੱਤਾ ਜਿਹੜਾ ਮੁਸਤਬਦਲ ਸਾਹਿਬ ਨੇ ਦਿੱਤੇ ਮੋਟਰਾਂ ਦੇ ਬਿੱਲ ਵੀ ਹਮੇਸ਼ਾ ਵਾਸਤੇ ਸਰਕਾਰਾਂ ਚੱਕ ਭਰਨ ਗਿਆ ਕੋਈ ਕਿਸਾਨ ਦੇ ਉੱਤੇ ਬੋਝ ਨਹੀਂ ਹੋਗਾ ਆ ਲਿੰਕ ਸੜਕਾਂ ਦਾ ਜਾਲ ਟਰੈਕਟਰ ਨੂੰ ਗੱਡੇ ਦਾ ਦਰਜਾ ਤੁਹਾਡੀ ਪਰਿਵਾਰ 'ਚ ਰਜਿਸਟਰੀਆਂ ਤੱਕ ਮਾਫ ਕਰਦੇ ਮੁਆਵਜ਼ਾ ਜਿਹਨੂੰ ਤੁਹਾਨੂੰ ਤੁਹਾਨੂੰ ਦਿੰਦੇ ਸੀਗੇ ਜਿਹੜਾ ਸਭ ਕੁਝ ਕਿਸਾਨਾਂ ਵਾਸਤੇ ਕਰਦੇ ਸੀ ਉਹਨਾਂ ਨੂੰ ਰੱਜ ਕੇ ਪੰਡਿਆ ਇਹਨਾਂ ਨੇ ਵੀ ਸਾਨੂੰ ਲਾਹੋ ਇਹ ਨਸ਼ੇ ਵੇਚਦੇ ਨੇ ਇਹ ਬੇਅਦਬੀ ਕਰਦੇ ਨੇ ਫਿਰ ਦੱਸੋ 7 ਸਾਲਾਂ 'ਚ ਕਿਹੜਾ ਬੇਅਦਬੀ ਦਾ ਦੋਸ਼ੀ ਫੜ ਕੇ ਲੈ ਕੇ ਕਿਹਨੂੰ ਸਜ਼ਾ ਦੁਲਵਾਈਏ ਤੇ ਕਿਉਂ ਨਹੀਂ ਦੁਲਵਾਈ ਕਿਨੇ ਰੋਕਿਆ ਸਾਨੂੰ ਤਾਂ 7 ਮਹੀਨੇ ਦਾ ਸਮਾਂ ਨਹੀਂ ਦਿੰਦਾ ਕਹਿੰਦੇ ਤੁਹਾਡੇ ਉੱਤੇ ਵਿਸ਼ਵਾਸ ਨਹੀਂ ਸਾਰਾ ਪੰਜਾਬ ਜੰਮ ਕਰ ਛੱਡਿਆ ਜਾਓ ਦਿੱਲੀ ਨੂੰ ਜਾਂਚ ਦਿਓ ਤੇ ਨਾ ਦੀ ਸਰਕਾਰ ਆ ਗਈ ਤਾਂ ਜਾਂਚ واپس ਉਹ ਦਿੱਲੀ ਦੀ ਲੋੜ رہی ਤੇ ਫਿਰ ਰੱਜ ਕੇ ਕੀ ਸਿਆਸਤ ਕੀਤੀ ਆ ਜਿਤਾਈ ਪੁੱਛ ਲਓ ਨਾਨੂ ਵਿਧਬੀ ਦੇ ਦੋਸ਼ੀ ਫੜਨੇ ਸੀ ਕਿਉਂ 7 ਸਾਲ ਚ ਨਹੀਂ ਫੜ ਸਕੇ ਜਵਾਬ ਮੰਗਣਾ ਚਾਹੀਦਾ ਹੈ ਤੇ ਮੈਂ ਬੇਨਤੀ ਕਰਦੀ ਆ ਜਦ ਆਣ ਕੇ ਵੋਟਾਂ ਮੰਗਣ ਵਾਸਤੇ ਪੰਜੇ ਵਾਲੇ ਆਣ ਕੇ ਪਹਿਲੇ ਬੇਰੋਜ਼ਗਾਰ ਬੱਚੇ ਸਾਰੇ ਖੜੇ ਕਰੋ ਸਾਹਮਣੇ 5 ਸਾਲ ਦਾ ਸਮਾਂ ਦਿੱਤਾ ਸੀ ਕਿੱਥੇ ਦੀ ਨੌਕਰੀ ਕਿੱਥੇ ਇਹਨਾਂ ਦਾ 2500 ਬੇਰੋਜ਼ਗਾਰੀ ਪੱਤਾ ਫਿਰ ਕਿਸਾਨ ਖੜੇ ਹੋ ਜਾਣ ਆ ਸਾਡੇ ਕਰਜ਼ੇ ਮਾਫੀ ਦਾ ਕਿੱਥੇ ਗਿਆ ਆ ਸਾਡੇ ਬੀਬੀਆਂ ਦੱਸਾਂ ਨੇ ਝਾੜੂ ਨੂੰ ਸਾਡੇ ਮਰੇ ਹੋਏ ਪਰਸ਼ੂਆਂ ਦਾ ਮੁਆਵਜ਼ਾ ਕਿੱਥੇ ਗਿਆ ਕਨਕਾ ਦਾ ਮੁਆਵਜ਼ਾ ਕਿੱਥੇ ਗਿਆ ਤੇ ਜੇ ਫੇਰ ਵੀ ਮੋੜ ਕੇ ਜੁਰਤ ਇਹਨਾਂ ਦੀ ਹੋਈ ਝਾੜੂ ਦੀ ਚੱਕ ਲੋ ਝਾੜੂ ਨੂੰ ਯਾ ਝਾੜੂ ਦੇਖ ਕੇ ਵੋਟਾਂ ਪਾਈਆਂ ਸੀ ਹਜ਼ਾਰ ਰੁਪਏ ਸਾਡੇ ਖਾਤੇ 'ਚ ਆਣਗੇ ਅੱਜ ਖਜ਼ਾਨਾ ਤੁਹਾਡੇ ਕੋਲ ਹੈ ਸਰਕਾਰ ਤੁਹਾਡੀ ਹੈ ਇੰਨਾ ਵੱਡਾ ਕਰਜ਼ਾ ਸਾਡੇ ਸਿਰ 'ਚ ਛਾੜਤਾ ਸਾਡੇ ਹਜ਼ਾਰ ਰੁਪਏ ਮਾਰ ਦਿਓ ਪਹਿਲੇ 24000 ਮੇਰੇ ਖਾਤੇ 'ਚ ਪਾਓ ਫੇਰ ਨਵੀਂ ਗੱਲ ਕਰਾਂ ਨਹੀਂ ਤਾਂ ਨਵੀਂ ਗੱਲ ਸੁਣੀ ਨਹੀਂ ਪੁੱਠੇ ਪੈਰ ਮੁੜ ਜਾ ਆ ਰਿਆ ਝਾੜੂ ਪੁਰਾਰੇ ਵਾਦੇ ਪੂਰੇ ਕਰੋ ਆ ਸ਼ਾਬਾਸ਼ ਹੈ ਤੇ ਝਾੜੂ ਨਹੀਂ ਉਹ ਪੰਜਾ ਦੀ ਵੋਟ ਵੀ ਝਾੜੂ ਨੂੰ ਹੀ ਜਾਂਦੀ ਹੈ ਝਾੜੂ ਦੀ ਵੋਟ ਪੰਜਾ ਦੇ ਦੋਨੋਂ ਇੱਕੋ ਹੀ ਮੇਕ ਇੱਕ ਮੇਕ ਹੈ ਹੋਣ ਫਰਕ ਨਹੀਂ ਕੋਈ ਹਾਂ ਸ਼ਾਬਾਸ਼ ਹੈ ਤੇ ਨਹੀਂ ਤਾਂ ਫਿਰ ਇਹ ਪੰਜਾ ਕਿਉਂ ਵਾਲੇ ਪਿੰਡਾਂ ਦੇ ਵਿੱਚ ਇਹਨਾਂ ਦੇ ਕੀ ਦੇਣ ਹੈ ਭਾਈ ਵਾਲੀ ਇਕੱਠੀ ਹੈ ਭਾਈ ਵਾਲੀ ਹੈਗੇ ਉਹਨਾਂ ਦੇ ਇੱਕ ਨੂੰ ਵਾਰ ਤੋਂ ਇੱਕਠਾ ਹੀ ਨੇ ਭਾਵੇਂ ਉਹ ਜਿੱਤ ਜਾਵੇ ਭਾਵੇਂ ਉਹ ਜਿੱਤ ਜਾਏ ਰਾਜ ਕੇ ਤਾਂ ਦੋਨਾਂ ਨੇ ਲੁੱਟਣਾ ਹੈ ਬਾਦਲ ਸਾਹਿਬ ਦੇ ਦਿੱਤੇ ਹੋਏ ਵਜੀਫੇ ਕਾਂਗਰਸ ਦਾ ਮੰਤਰੀ ਛੱਕ ਗਿਆ ਬੱਚਿਆਂ ਦੀ ਪੜ੍ਹਾਈ ਰੁਕਾਤੀ ਜੇਲ੍ਹ 'ਚ ਬੈਠਿਆ ਧਰਮਸ਼ੋਡ ਰਾਸ਼ਨ ਮੰਤਰੀ ਜੇਲ੍ਹ ਕੱਟ ਕੇ ਆਇਆ ਹੈ ਕਰੋਨਾ ਦੀ ਬਿਮਾਰੀ ਆਈ ਦਵਾਈ ਵਾਲਾ ਮੰਤਰੀ ਕਾਂਗਰਸ ਦਾ ਪ੍ਰਾਈਵੇਟ ਹਸਪਤਾਲਾ ਨੂੰ ਵੇਚ ਗਿਆ ਬਲਬੀਰ ਸਿੱਧੂ ਗਰੀਬਾਂ ਨੂੰ ਮਰਨ ਦਿੱਤਾ ਆ ਰਾਜਾ ਵੜੇਗੇ ਨਾ ਤਾਂ ਪ੍ਰਧਾਨ ਇਥੋਂ ਵੋਟਾਂ ਲੈ ਕੇ ਮੇਰੇ ਤੋਂ ਵੱਧ ਲੈ ਗਿਆ ਸੀ ਬਸਾ ਦਾ ਮੰਤਰੀ ਬਣ ਗਿਆ ਸਰਕਾਰ ਉਹਦੀ ਸੀ ਇੱਕ ਬੱਸ ਚਲਾ ਦਿੰਦਾ ਤੁਹਾਡੇ ਵਾਸਤੇ ਬਸਤਾ ਕੀ ਚੋਹਣੀ ਬਸਾ ਬਈ ਇਹਨਾਂ ਵੱਡਾ ਕਪਲਾ ਕਰ ਗਿਆ ਕਿ ਮੁੱਖ ਮੰਤਰੀ ਕਹਿੰਦਾ ਕਿ ਜਿਸ ਦਿਨ ਮੇਰੇ ਖਿਲਾਫ ਮੂੰਹ ਖੋਲਿਆ ਤੇਰੀ ਫਾਈਲ ਪਾਈਆ ਫੜ ਕੇ ਤੈਨੂੰ ਅੰਦਰ ਸਿੱਟੂ ਲੇਕਿਨ ਸਿੱਟਦਾ ਨਹੀਂ ਕਿਉਂ ਕਿ ਕਿ ਭਾਈ ਵਾਲੀ ਇਹੋ ਜੀ ਹੈ ਕਿ ਰਾਜ ਕੇ ਤੁਸੀਂ ਖਾ ਲਿਆ ਛਕ ਲਿਆ ਹੁਣ ਸਾਡੀ ਵਾਰੀ ਆਉ ਤੁਸੀਂ ਚੁੱਪ ਰੋ ਐ ਕਰਦੇ ਨੇ ਤਾਂ ਹੀ ਤਾਂ ਕਾਟ ਕੱਟੇ ਜਾ ਰਹੇ ਨੇ ਤਾਂ ਹੀ ਤਾਂ ਨੌਕਰੀਆਂ ਨਹੀਂ ਮਿਲ ਰਹੀਆਂ ਨੇ ਤਾਂ ਹੀ ਤਾਂ ਲਸ਼ੇ ਤੋਂ ਕਮਾਈਆਂ ਹੋ ਰਹੀਆਂ ਨੇ ਇਹ ਸਾਡੇ ਵੇਲੇ ਕਿਉਂ ਨਹੀਂ ਹੁੰਦੀਆਂ ਸੀ ਅ ਦੋ ਘੰਟੇ ਕਾਰ ਛੱਡ ਕੇ ਜਾਓ ਦੇ ਪਤਾ ਨਹੀਂ ਕਰੋ ਕੀ ਕੁ ਚੱਕ ਕੇ ਲੈ ਜਾਂਦੇ ਵਿੱਚ ਔਰੇ ਲੁਟੇਰੇ ਸਾਰੇ ਸੋ ਬੇਇੰਤਿਕਾਰ ਦੀਆ ਤਕੜੇ ਹੋ ਕੇ ਤਕੜੀ ਨੂੰ ਕਾਮਯਾਬ ਕਰੋ ਮੈਂ ਤੁਹਾਨੂੰ ਵਿਸ਼ਵਾਸ ਦਿਲਾਉਂਦੀ ਆ ਜਿਸ ਦਿਨ ਤਕੜੀ ਦੀ ਸਰਕਾਰ ਤੁਸੀਂ ਬੁਲਾਤੀ ਪੰਜਾਬ 'ਚ ਜਿੰਨੇ ਕਾਰਡ ਕੱਟੇ ਨੇ ਪਹਿਲੇ ਵੀ ਅਸੀਂ ਦਿੱਤੇ ਸੀ ਸਾਰੇ ਮੈਂ ਬਹਾਲ ਕਰਾਂਗੇ ਸ਼ਗਨ ਦੇ ਚੈੱਕ ਵੀ ਦੁਬਾਰਾ ਆਣਗੇ ਮਕਾਨ ਦੇ ਚੈੱਕ ਵੀ ਦੁਬਾਰਾ ਆਣਗੇ ਮੋਟਰਾਂ ਦੀ ਕਨੈਕਸ਼ਨ ਜੇ ਪਹਿਲੇ ਦੇ ਸਕਦੇ ਸੀ ਤਾਂ ਗਾ ਵੀ ਅਸੀਂ ਦਵਾਂਗੇ ਮੁਹਬਸੇ ਵੀ ਦਵਾਗੇ ਤੇ ਨਾ ਬੱਚਿਆਂ ਦੇ ਰੋਜ਼ਗਾਰ ਦਾ ਸਾਧਨ ਵੀ ਅਸੀਂ ਪੈਦਾ ਕਰਾਂਗੇ ਜੇ ਵੱਡੇ ਵੱਡੇ ਹਸਪਤਾਲ ਬਣਾ ਸਕਦੇ ਆ ਸੈਂਟਰਲ ਯੂਨੀਵਰਸਿਟੀ ਬਣਾਸੇ ਤਾਂ ਨਾ ਦਾ ਰੋਜ਼ਗਾਰ ਪੈਦਾ ਕਰਨਾ ਕਿਹੜੀ ਕੋਈ ਵੱਡੀ ਚੀਜ਼ ਹੈ ਪਹਿਲੇ ਵੀ 3 ਲੱਖ ਨੌਕਰੀਆਂ ਦਿੱਤੀਆਂ ਗਾਵੇ ਦਵਾਗੇ ਆ ਕੁੜੀ ਖੜੀ ਹੈ ਪੁਲਿਸ ਦੀ ਵਰਦੀ ਪਾ ਕੇ ਮੈਨੂੰ ਦੱਸੋ ਇਹ ਪੰਜਾਬ ਪੁਲਿਸ ਦੀਆਂ ਦੀ ਭਰਤੀ ਕਿਨੇ ਸ਼ੁਰੂ ਕੀਤੀ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਤੁਹਾਡੀ ਧੀਆ ਹੋ ਨੌਕਰੀਆਂ ਕਰਦੇ ਆ ਸਾਡੀ ਸਰਕਾਰ ਦੀ ਦੇਣ ਹੈ 70 ਹਜ਼ਾਰ ਟੀਚਰਾਂ ਦੀ ਭਰਤੀ ਕੀਤੀ ਇਹਨਾਂ ਨੂੰ ਪੁੱਛੋ ਕਿ ਖੜੇ ਕਰਕੇ ਦਿਖਾਓ ਵੀ ਕਿਹਨੂੰ ਤੁਸੀਂ ਨੌਕਰੀ ਦੇਣੇ ਵੱਡੇ ਇਸ਼ਤਿਹਾਰ ਕੱਢ ਦਿੰਦੇ ਨੇ ਦਿਖਾਓ ਤਾਂ ਸਹੀ ਕਿਨੂੰ ਦਿੱਤੇ ਨੇ ਕੱਲੇ ਝੂਠ ਪੰਡੀ ਪ੍ਰਚਾਰ ਤੋਂ ਬਚ ਜਾਓ ਜੇ ਨਵੀਂ ਗੱਲਾਂ ਤੁਸੀਂ ਸੁਣੋਗੇ ਫੇਰ ਫਸਾ ਲੈਣਗੇ ਹੁਣ ਨਵੀਂ ਗੱਲ ਨਹੀਂ ਸੁਣਨੀ ਇਸ ਕੰਨ ਤੋਂ ਸੁਣੋ ਉਥੋਂ ਕੱਢੋ ਤੇ ਜਵਾਬ ਤੇ ਹਿਸਾਬ ਮੰਗੋ ਤਾਂ ਬੰਦੇ ਬਨਣਗੇ ਸੋ ਮੈਂ ਆਸ ਕਰਦੀਆਂ ਤਕੜੀ ਨੂੰ ਤੁਸੀਂ ਕਾਮਯਾਬ ਕਰੋ ਤੇ ਵਿਸ਼ਵਾਸ ਦਿਲਾਣੀਆਂ ਜਿਸ ਦਿਨ ਤੁਸੀਂ ਬਣਾਤੀ ਤਕੜੀ ਦੀ ਸਰਕਾਰ ਪਾਵੇ ਦਿੱਲੀ ਵਿੱਚ ਲੜਨਾ ਪਾਏ ਆਪਣੇ ਲੋਕਾਂ ਦੇ ਹੱਕਾਂ ਵਾਸਤੇ ਪਾਵੇ ਪੰਜਾਬ ਵਿੱਚ ਤਰੱਕੀ ਵਾਸਤੇ ਲੜਨਾ ਪਾਏ ਦਿਨ ਰਾਤ ਮਿਹਨਤ ਕਰਕੇ ਤੁਹਾਡੇ ਹੱਕ ਵੀ ਤੇ ਲਾਵਾਂਗੇ ਤੋਂ ਦਿੱਲੀ ਜਿਹੜਾ ਸਾਡਾ ਪਾਣੀ ਲੁੱਟਣ ਨੂੰ ਬੈਠੀ ਐ ਜਿਹੜਾ ਸਾਡੇ ਧਾਰਮਿਕ ਸੰ ਸਾਡੇ ਤੋਂ ਖੋਹਦੀ ਐ ਜਿਹੜਾ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਦੀ ਕਿਸਾਨਾਂ ਨੂੰ ਤਾਂ ਕਹਿੰਦਾ ਸੀ ਐਮਐਸਪੀ ਅਸੀਂ ਦੇ ਦਾਂਗੇ 5 ਮਿੰਟਾਂ 'ਚ ਐਮਐਸਪੀ ਦਵਾਂਗੇ ਫਿਰ ਕਿਉਂ ਖਰੋਰੀ ਬਾਰਡਰ 'ਚ ਸਾਡੇ ਮੁੰਡੇ ਮਰਵਾ ਰਹੇ ਨੇ ਦੇ ਦੇ ਫਿਰ ਹੁਣ ਖੇਤੀਬਾੜੀ ਮੰਤਰੀਆਂ ਉਹ ਤਾਂ ਗੱਲਾਂ ਸੀਗੀਆਂ ਬਥੇਰੀ ਗੱਲਾਂ ਹੋ ਗਈਆਂ ਨੇ ਹੁਣ ਗੱਲਾਂ ਬਰਦਾਸ਼ਤ ਨਹੀਂ ਕਰਨੀਆਂ ਹੁਣ ਰਿਜ਼ਲਟ ਲੈਣਾ ਹੈਗਾ ਬਿਲਕੁਲ ਆਵਾਂਗੇ ਮੈਂ ਕਿੱਥੇ ਜਾਵਾਂਗੇ ਦੇਖੋ ਇੱਕ ਮਿੰਟ ਮੇਰੀ ਗੱਲ ਸੁਣੋ ਨਹੀਂ ਨਹੀਂ ਇੱਕ ਮਿੰਟ ਜਦ ਜਦ ਆਪਣੀ ਸਰਕਾਰ ਸੇ ਕੇ ਦੱਸੋ ਮੈਂ ਕਿੰਨੇ ਘੇੜੇ ਇੱਥੇ ਲਾਏ ਆ ਕੇ ਸੰਗਤ ਦਰਸ਼ਨ ਕਰਦੀ ਸੀ ਪ੍ਰਸ਼ਾਸਨ ਨੇ ਨਾਲ ਤੁਹਾਡੇ ਕੋਲ ਆ ਕੇ ਪਾਵੇ ਬੀਬੀਆਂ ਨੇ ਕਿਹਾ ਸਾਡਾ ਸਕੂਲ ਅਪਗ੍ਰੇਡ ਕੀਤਾ ਮੈਂ ਕੀਤਾ ਕਿਉਂਕਿ ਤੁਹਾਡੇ ਕੋਲ ਆਂਦੀ ਸੀ दाना ਮੰਡੀ ਤੁਸੀਂ ਮੰਗਦੇ ਸੀ ਖਾਲ ਪੱਕੇ ਇਹ ਸਾਰੇ ਪਾਵੇ ਤੁਹਾਡੀ ਧਰਮਸ਼ਾਲਾ ਹੋਏ ਪਾਵੇ ਤੁਹਾਡਾ ਆਰਓ ਹੋਏ ਜਿਮ ਦਾ ਕਮਰਾ ਬਚਿਆ ਕਿਨੇ ਕੀਤਾ ਸਾਰਾ ਕੁਝ ਮੋਟਰਾਂ ਦੇ ਕਨੈਕਸ਼ਨ ਤੁਹਾਡੇ ਵਿੱਚ ਆ ਕੇ ਸਰਕਾਰ ਸਮੇਤ ਬੈਠਿਆ ਕਰਦੀ ਸੀ ਹੁਣ ਜੋ ਤੁਸੀਂ ਸਰਕਾਰ ਬਦਲਤੀ ਹੁਣ ਤਾਂ ਉਹਨਾਂ ਦੇ ਕੋਲ ਤਾਕਤ ਹੈਗੀ ਹੁਣ ਮੈਂ ਆ ਕੇ ਕੀ ਕਰ ਸਕਦੀ ਹਾਂ ਮੈਂ ਆ ਕੇ ਇਕੱਲੇ ਤੁਹਾਨੂੰ ਸਸਤਰੀਕਾਲ ਬੁਲਾ ਕੇ ਚਲੇ ਜਾ ਤਾਂ ਤੁਸੀਂ ਕਹੋਗੇ ਫਿਰ ਸਾਨੂੰ ਬੁਲਾਇਆ ਕਾਦੇ ਵਾਸਤੇ ਸੋ ਹੁਣ ਕਹਿੰਦਾ ਕਿ ਆਂਦੀ ਨਹੀਂ ਉਹ ਤਾਂ ਉਹਨਾਂ ਨੂੰ ਕਹੋ ਜਿਨ੍ਹਾਂ ਨੂੰ ਤੁਸੀਂ ਹੁਣ ਤਾਕਤ ਦਿੱਤੀ ਉਹ ਕਿਉਂ ਨਹੀਂ ਆਉਂਦੇ ਅਸੀਂ ਤਾਂ ਤੁਹਾਡੇ ਗਵਾਂਡ ਚ ਰਹਿੰਦੇ ਆ। ਆਉਣੇ ਵੀ ਤੁਹਾਡੇ ਬੱਚੇ ਆਏ ਜਿਮ ਵਾਸਤੇ ਚੈੱਕ ਮੇਰੇ ਤੋਂ ਲੈ ਕੇ ਗਏ। ਜਿੰਨੀ ਸਾਡੀ ਹੈਸੀਅਤ ਹੈ ਉਹਨਾਂ ਦੇ ਹੀ ਜਾਂਦੇ ਪਹਿਲੇ ਕਰੋਨਾ ਦੇ ਦਿਨ ਦੇ ਸੀ ਹੁਣ ਲੱਖਾਂ ਛੇ ਦਿੰਦੇ ਆ। ਸੋ ਬੇਨਤੀ ਕਰਦੀ ਆ ਇਹ ਜਿਹੜਾ ਪ੍ਰਚਾਰ ਹੈ ਕਿ 5 ਸਾਲ ਕੋਈ ਦਿਖਿਆ ਨਹੀਂ ਜਿਹਦੇ ਕੋਲ ਤਾਕਤ ਹੁੰਦੀ ਹੈ ਜਿਹਦੇ ਕੋਲ ਸਰਕਾਰਾਂ ਹੁੰਦੀਆਂ ਨੇ ਫਰਜ਼ ਉਹਨਾਂ ਦਾ ਹੁੰਦਾ ਹੈ। ਜਦ ਸਾਡੇ ਕੋਲ ਸੀ ਅਸੀਂ ਫਰਜ਼ਦਾ ਕੀਤਾ ਹੁਣ ਜਵਾਬ ਹੋਣਾ ਤਾਂ ਲੋ ਜਿਨ੍ਹਾਂ ਨੇ 7 ਸਾਲ ਸਰਕਾਰਾਂ ਹੰਡਾਈਆਂ ਨੇ। ਠੀਕ ਹੈ ਸੋ ਬਹੁਤ-ਬਹੁਤ ਧੰਨਵਾਦ ਵਾਇਕਰੂ ਜੀ ਦਾ ਖਾਲਸਾ ਵਾਇਕਰੂ ਦੀ ਫਤਿਹ।